ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਸਿਆਸਤ ਜਿਹੜੀ ਹੈ ਭਖਦੀ ਹੋਈ ਨਜ਼ਰ ਆ ਰਹੀ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ ਔਰ ਗਰਾਊਂਡ ਪੱਧਰ ਤੇ ਆਪੋ ਆਪਣੀਆਂ ਪਾਰਟੀਆਂ ਨੂੰ ਮਜ਼ਬੂਤ ਕਰਨ ਦੇ ਲਈ ਬੜੇ ਅਹਿਮ ਜਿਹੜੇ ਫੈਸਲੇ ਹੈ ਉਹ ਲਏ ਜਾ ਰਹੇ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਰਾਜਨੀਤੀ ਦੇ ਵਿੱਚ ਜਿਸ ਤਰੀਕੇ ਨਾਲ ਮੋੜ ਆ ਰਹੇ ਹੈ, ਕਾਫੀ ਜ਼ਿਆਦਾ ਜਿਹੜੀ ਸਿਆਸਤ ਹੈ ਉਹ ਗਰਮਾਉਣ ਵਾਲੀ ਹੈ ਆਉਣ ਵਾਲੇ ਦਿਨਾਂ ਵਿੱਚ ਵੀ। ਜਿਵੇਂ ਕਿ ਕਾਂਗਰਸ ਪਾਰਟੀ ਵੱਲੋਂ ਅੱਸੀ ਨਵੇਂ ਚਿਹਰੇ ਉਤਾਰਨ ਦੀ ਗੱਲ ਕੀਤੀ, ਉੱਥੇ ਹੀ ਨਾਲ ਇਹ ਵੀ ਗੱਲ ਕਹੀ ਕਿ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹ ਪਾਰਟੀ ਵੱਲੋਂ ਅਨਾਉਂਸ ਨਹੀਂ ਕੀਤਾ ਜਾਏਗਾ। ਐਵੇਂ ਹੀ ਭਾਜਪਾ ਵੱਲੋਂ ਆਪਣੀ ਤਿਆਰੀ ਪੂਰੀ ਕਰ ਲਈ ਗਈ ਹੈ ਔਰ ਬੇਸ਼ੱਕ ਜਥੇਬੰਦਕ ਕਰਨ ਦੇ ਲਈ ਪਾਰਟੀ ਦੇ ਵਿੱਚ ਪ੍ਰਧਾਨ ਜਿਹੜੇ ਸੁਨੀਲ ਜਾਖੜ ਹੈ ਉਹ ਆਪਣਾ ਅਹਿਮ ਰੋਲ ਜਿਹੜਾ ਉਹ ਅਦਾ ਕਰ ਰਹੇ ਹੈ, ਕਿਉਂਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਔਰ ਜੋ ਪੰਥਕ ਮੁੱਦੇ ਸਨ, ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਵੀਡੀਓ ਸੀ ਉਸ ਨੂੰ ਲੈ ਕੇ ਵੀ ਕੱਲ੍ਹ ਜਿਹੜਾ ਹੈ ਉਹਨਾਂ ਨੇ ਉਹਨਾਂ ਦੀ ਰਿਹਾਇਸ਼ ਨੂੰ ਚੰਡੀਗੜ੍ਹ ਜਿਹੜਾ ਘਿਰਾਓ ਕੀਤਾ ਹੈ, ਕੁਝ ਨੇਤਾਵਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਚਾਹੇ ਕੁਝ ਸਮੇਂ ਦੇ ਲਈ। ਇਸੇ ਤਰੀਕੇ ਨਾਲ Akali Dal ਬਾਦਲ ਵੱਲੋਂ ਵੀ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ, ਬਹੁਤ ਸਾਰੇ ਆਗੂਆਂ ਦੀ ਘਰ ਵਾਪਸੀ ਵੀ ਹੋ ਰਹੀ ਹੈ। ਉੱਥੇ ਹੀ ਜੋ ਨਵੀਆਂ ਦੋ ਪਾਰਟੀਆਂ ਹੋਂਦ ਵਿੱਚ ਆਈਆਂ ਉਹਨਾਂ ਦੇ ਵਿੱਚ ਵੀ ਕਾਫੀ ਅੰਦਰੂਨੀ ਕਹਿ ਸਕਦੇ ਹਾਂ ਕਿ ਮਤਭੇਦਾਂ ਦਾ ਕਰਕੇ ਕਾਫੀ ਜਿਹੜੇ ਸਮੀਕਰਨ ਹੈ ਉਹ ਬਦਲ ਰਹੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਬੇਸ਼ੱਕ ਪੰਜਾਬ ਦੇ ਜਿਹੜੇ ਵੱਡੇ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਜੋ ਕਾਂਗਰਸ ਨੂੰ ਛੱਡ ਕੇ BJP ਵਿੱਚ ਗਏ ਸਨ, ਉਹ ਦਬਵੀਂ ਸੁਰ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਸਨ ਕਿ ਪੰਜਾਬ ਦੇ ਵਿੱਚ ਜੇਕਰ ਭਾਜਪਾ ਨੇ ਸੱਤਾ ਹਾਸਲ ਕਰਨੀ ਹੈ ਤਾਂ Akali Dal ਨਾਲ ਜਿਹੜਾ ਗੱਠਜੋੜ ਉਹ ਕਰਨਾ ਜ਼ਰੂਰੀ ਹੋਵੇਗਾ। ਬੇਸ਼ੱਕ ਹਾਈ ਕਮਾਂਡ ਦੇ ਨਿਰਦੇਸ਼ਾਂ ਅਨੁਸਾਰ ਭਾਜਪਾ ਕਾਰਜਕਾਰੀ ਜਿਹੜੇ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹਨਾਂ ਨੇ ਇਸ ਦੇ ਉੱਪਰ ਟਿੱਪਣੀ ਕੀਤੀ ਕਿ ਇਹ ਉਹਨਾਂ ਨੇਤਾਵਾਂ ਦੀ ਆਪਣੀ ਨਿੱਜੀ ਰਾਏ ਹੈ। ਅਜੇ ਤੱਕ ਹਾਈ ਕਮਾਂਡ ਵੱਲੋਂ ਕੋਈ ਵੀ ਪ੍ਰਤੀਕਿਰਿਆ ਜਿਹੜੀ ਹੈ ਉਹ ਨਹੀਂ ਦੇਖਣ ਨੂੰ ਮਿਲ ਰਹੀ। ਪਰ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਜਿਹੜੇ ਨੇਤਾ ਨੇ ਜਾਂ ਜਿਹੜੇ ਉਸ ਪਾਰਟੀ 'ਚ ਗਏ ਨੇ, ਉਹ ਗਰਾਊਂਡ ਪੱਧਰ 'ਤੇ ਜਿਹੜੀਆਂ ਹਾਲਾਤ ਹੈ ਉਹ ਜਾਣਦੇ ਹੈ, ਕਿਉਂਕਿ ਜਦੋਂ ਦੇ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਅੰਦੋਲਨ ਚੱਲਿਆ ਸੀ ਤਦ ਤੋਂ ਲੈ ਕੇ ਪੰਜਾਬ ਭਰ ਦੇ ਵਿੱਚ ਜਿਹੜਾ ਕਿਸਾਨ ਵਰਗ ਹੈ, ਪੇਂਡੂ ਵੋਟ ਹੈ, ਉਹ ਉਦੋਂ ਤੋਂ ਲੈ ਕੇ ਹੀ ਨਾਰਾਜ਼ ਚੱਲੀ ਆ ਰਹੀ ਸੀ।
ਬੇਸ਼ੱਕ Akali Dal ਬਾਦਲ ਵੱਲੋਂ ਪਹਿਲਾਂ ਸ਼ਿਓਰਟੀ ਦਿੱਤੀ ਜਾ ਰਹੀ ਸੀ ਕਿ ਕਿਸਾਨ ਤੁਹਾਡੇ ਇਸ ਫੈਸਲੇ ਤੇ ਬਿਲਕੁਲ ਖੁਸ਼ ਨੇ, ਪਰ ਜਿਵੇਂ ਹੀ ਵਿਰੋਧ ਸ਼ੁਰੂ ਹੋਇਆ ਤਾਂ Akali Dal ਬਾਦਲ ਨੇ ਇੱਕ ਤਾਂ ਮੈਡਮ ਨੇ ਅਸਤੀਫਾ ਦਿੱਤਾ ਕਿਉਂਕਿ ਉਹ ਕੇਂਦਰੀ ਮੰਤਰੀ ਸਨ ਮੈਡਮ ਹਰਸਿਮਰਤ ਕੌਰ ਬਾਦਲ, ਤੇ ਦੂਸਰਾ ਜਿਹੜਾ ਸੀ ਪੰਜਾਬ ਦੇ ਵਿੱਚ ਉਹਨਾਂ ਨਾਲੋਂ ਗੱਠਜੋੜ ਵੀ ਜਿਹੜਾ ਉਹ ਤੋੜ ਲਿਆ। ਹੁਣ ਬੇਸ਼ੱਕ ਫਿਰ ਇਹੀ ਕਿਆਸ ਅਰਾਈਆਂ ਜਿਹੜੀਆਂ ਉੱਠ ਰਹੀਆਂ ਸਨ ਕਿ Akali Dal ਬਾਦਲ ਨਾਲ, ਕਿਉਂਕਿ Akali Dal ਬਾਦਲ ਵੀ ਇਸ ਵਕਤ ਹਾਸ਼ੀਏ ਤੇ ਸੀ। ਪਿਛਲੀਆਂ ਕੁਝ ਜਿਹੜੀਆਂ ਚੋਣਾਂ ਹੋਈਆਂ, ਚਾਹੇ ਉਹ ਉਪ ਚੋਣ ਤਰਨਤਾਰਨ ਦੀ ਹੈ ਜਾਂ ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਸ ਦੇ ਵਿੱਚ ਕੁਝ ਵਾਪਸੀ ਹੋਈ ਹੈ Akali Dal ਦੀ, ਪਰ ਅਜੇ ਵੀ ਭਾਜਪਾ ਦੇ ਜਿਹੜੇ ਆਗੂ ਹੈ ਉਹਨਾਂ ਚੋਂ ਬਹੁਤ ਸਾਰੇ ਆਗੂ ਦਬਵੀਂ ਸੁਰ ਦੇ ਵਿੱਚ ਗੱਠਜੋੜ ਨੂੰ ਜਿਹੜਾ ਉਹ ਮਹੱਤਵ ਦੇ ਰਹੇ ਹੈ। ਇੱਥੇ ਹੀ ਜੋ ਲੁਧਿਆਣਾ ਤੋਂ ਸਾਬਕਾ ਸਾਂਸਦ Ravneet Bittu, ਜੋ ਕਿ B J P 'ਚ ਸ਼ਾਮਲ ਹੋਏ ਹੈ, ਉਹ ਇਸ ਵਕਤ ਰਾਜ ਕੇਂਦਰੀ ਮੰਤਰੀ ਨੇ, ਉਹਨਾਂ ਨੇ ਸ਼ੁੱਕਰਵਾਰ ਨੂੰ ਭਾਜਪਾ ਪੰਜਾਬ ਵਿੱਚ ਆਪਣੇ ਦਮ ਦੇ ਉੱਪਰ ਉਹਨਾਂ ਨੇ ਕਿਹਾ ਕਿ ਸੱਤਾ ਵਿੱਚ ਆ ਸਕਦੀ ਹੈ। ਔਰ ਬਿੱਟੂ ਨੇ ਕਿਹਾ ਕਿ Akali Dal ਦੇ ਰਾਜ ਦੌਰਾਨ, ਜਦੋਂ ਇਹਨਾਂ ਦਾ ਸਾਂਝਾ ਰਾਜ ਸੀ Akali Dal Bhajpa ਦਾ, ਬਿੱਟੂ ਨੇ ਕਿਹਾ ਕਿ Akali Dal ਦੇ ਰਾਜ ਦੌਰਾਨ ਨਸ਼ੇ ਅਤੇ ਗੈਂਗਸਟਰਵਾਦ ਆਮ ਸੀ। ਉਹਨਾਂ ਸਵਾਲ ਕੀਤਾ ਕਿ ਗੱਠਜੋੜ ਇਹਨਾਂ ਮੁੱਦਿਆਂ ਨੂੰ ਹੱਲ ਕਰੇਗਾ? ਬਿੱਟੂ ਦੇ ਬਿਆਨ ਤੇ ਪ੍ਰਤੀਕਿਰਿਆ ਦਿੰਦੇ ਹੋਏ ਆਮ ਆਦਮੀ ਪਾਰਟੀ ਦੇ ਨੇਤਾ ਬਲਤੇਜ ਪੰਨੂ ਨੇ ਕਿਹਾ ਕਿ ਬਿੱਟੂ ਨੇ ਜਨਤਕ ਤੌਰ ਤੇ ਇਹ ਕਹਿ ਕੇ ਬਹੁਤ ਗੰਭੀਰ ਸਵਾਲ ਖੜ੍ਹੇ ਕੀਤੇ ਹਨ ਕਿ ਬਾਦਲਾਂ ਨਾਲ ਗੱਠਜੋੜ ਦਾ ਮਤਲਬ ਹੈ ਪੰਜਾਬ ਵਿੱਚ ਚਿੱਟਾ ਅਤੇ ਗੈਂਗਸਟਰਵਾਦ ਦੀ ਵਾਪਸੀ ਹੋਵੇਗੀ। ਪੰਨੂ ਨੇ ਬਿੱਟੂ ਨੂੰ ਪੁੱਛਿਆ, ਜੇਕਰ ਉਹ ਜਾਣਦੇ ਹਨ ਕਿ ਅਕਾਲੀ ਪੰਜਾਬ ਨੂੰ ਨਸ਼ੀਲੇ ਪਦਾਰਥਾਂ ਅਤੇ ਗੈਂਗਸਟਰਵਾਦ ਦੇ ਵਿੱਚ ਧੱਕਣ ਲਈ ਜ਼ਿੰਮੇਵਾਰ ਹਨ, ਤਾਂ ਪੰਜਾਬ ਦੇ ਕੁਝ ਭਾਜਪਾ ਆਗੂ ਉਹਨਾਂ ਨਾਲ ਗੱਠਜੋੜ ਦੀ ਇੰਨੀ ਜ਼ੋਰਦਾਰ ਵਕਾਲਤ ਕਿਉਂ ਕਰ ਰਹੇ ਹਨ? ਪੰਜਾਬ ਭਾਜਪਾ ਦੇ ਕਈ ਸੀਨੀਅਰ ਆਗੂਆਂ ਨੇ ਪਾਰਟੀ ਦੇ ਵਿਰੋਧ ਪ੍ਰਦਰਸ਼ਨ ਵਿੱਚ ਵੀ ਹਿੱਸਾ ਲਿਆ, ਜਿਹੜਾ ਕਿ ਮੁੱਖ ਮੰਤਰੀ ਸਾਹਿਬ ਦੇ ਰਿਹਾਇਸ਼ ਦਾ ਘਿਰਾਓ ਕੀਤਾ ਹੈ। ਉੱਥੇ ਆਮ ਆਦਮੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਹੋਇਆ ਜਾਖੜ ਨੇ ਕਿਹਾ ਕਿ ਅੱਜ ਪੰਜਾਬ ਵਿੱਚ ਆਮ ਆਦਮੀ ਸੁਰੱਖਿਅਤ ਨਹੀਂ ਹੈ ਤੇ ਗੈਂਗਸਟਰ ਜਿਹੜਾ ਰਾਜ ਹੈ ਉਹ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਬਿੱਟੂ ਨੇ ਕਿਹਾ ਸੀ ਕਿ ਭਾਜਪਾ ਸੂਬੇ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਚੋਣ ਲੜੇਗੀ। ਸ਼੍ਰੋਮਣੀ Akali Dal ਨੇ ਹੁਣ ਰੱਦ ਕੀਤੇ ਗਏ ਤਿੰਨ ਖੇਤੀਬਾੜੀ ਕਾਨੂੰਨਾਂ ਦੇ ਮੁੱਦੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਐਨ ਡੀ ਏ ਨਾਲ ਸੰਬੰਧ ਤੋੜ ਲਏ ਸਨ। ਅਜਿਹੀਆਂ ਅਟਕਲਾਂ ਹਨ ਕਿ ਦੋਵੇਂ ਸਾਬਕਾ ਸਹਿਯੋਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਫਿਰ ਤੋਂ ਇਕੱਠੇ ਹੋ ਸਕਦੇ ਹਨ ਔਰ ਇੱਕ ਦੂਸਰੇ ਨਾਲ ਜਿਹੜਾ ਗੱਠਜੋੜ ਕਰ ਸਕਦੇ ਹਨ। ਪਰ ਕੇਂਦਰੀ ਰਾਜ ਮੰਤਰੀ Ravneet Bittu ਦਾ ਕਹਿਣਾ ਹੈ ਕਿ ਉਸ ਨੂੰ ਆਪਣੇ ਸਾਬਕਾ ਭਾਈਵਾਲ ਸ਼੍ਰੋਮਣੀ Akali Dal ਨਾਲ ਗੱਠਜੋੜ ਕਰਨ ਦੀ ਜ਼ਰੂਰਤ ਨਹੀਂ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਭਾਜਪਾ ਕਾਨੂੰਨ ਵਿਵਸਥਾ ਤੇ ਹੋਰ ਮੁੱਦਿਆਂ ਤੇ ਵਿਰੋਧ ਪ੍ਰਦਰਸ਼ਨਾਂ ਦੌਰਾਨ ਸ਼੍ਰੋਮਣੀ Akali Dal ਨਾਲ ਗੱਠਜੋੜ ਕਰ ਸਕਦੀ ਹੈ, ਤਾਂ ਰੇਲਵੇ ਰਾਜ ਮੰਤਰੀ ਨੇ ਕਿਹਾ ਕਿ ਅਜਿਹੀ ਕੋਈ ਗੱਲਬਾਤ ਨਹੀਂ ਚੱਲ ਰਹੀ। ਬਿੱਟੂ ਨੇ ਇਹ ਵੀ ਕਿਹਾ, ਅਕਾਲੀਆਂ ਦੇ ਕਈ ਵੱਖ-ਵੱਖ ਧੜੇ ਹਨ ਔਰ ਉਹਨਾਂ ਨੇ ਕਿਹਾ ਕਿ ਅਜੇ ਤੱਕ ਨਾ ਤਾਂ ਹਾਈਕਮਾਂਡ ਵੱਲੋਂ ਕਿਸੇ ਗੱਲ ਦੀ ਕੋਈ ਸੰਕੇਤ ਮਿਲਿਆ ਔਰ ਨਾ ਹੀ, ਕਿਉਂਕਿ ਪੰਜਾਬ ਦੇ ਜਿਹੜੇ ਭਾਜਪਾ ਦੇ ਆਗੂ ਨੇ, ਪੰਜਾਬ ਦੀ ਲੀਡਰਸ਼ਿਪ, ਉਹਨਾਂ ਚੋਂ ਵੀ ਬਹੁਤ ਸਾਰੇ ਜਿਹੜੇ ਸੀਨੀਅਰ ਲੀਡਰ ਨੇ ਉਹ ਵੀ ਗੱਠਜੋੜ ਦੇ ਪੱਖ ਦੇ ਵਿੱਚ ਨਹੀਂ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਗੱਠਜੋੜ ਹੁੰਦਾ ਤਾਂ ਸੀਟਾਂ ਦਾ ਜਿਹੜਾ ਅਨੁਪਾਤ ਹੋਏਗਾ ਉਸ ਦੇ ਵਿੱਚ ਫਿਰ ਭਾਜਪਾ, ਕਿਉਂਕਿ ਪਹਿਲਾਂ ਵੀ ਇੱਕ ਸੌ ਸਤਾਰਾਂ ਵਿੱਚੋਂ ਪੱਚੀ ਤੀਹ ਆਸ-ਪਾਸ ਸੀਟਾਂ ਜਿਹੜੀਆਂ ਸਨ ਉਹ ਭਾਜਪਾ ਨੂੰ ਪੰਜਾਬ ਭਰ ਚੋਂ ਮਿਲਦੀਆਂ ਸਨ ਗੱਠਜੋੜ ਦੇ ਦੌਰਾਨ। ਜੇਕਰ ਹੁਣ ਵੀ ਇਸੇ ਤਰੀਕੇ ਨਾਲ ਹੁੰਦਾ ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਉੱਥੇ ਅਕਾਲੀਆਂ ਦੇ ਹੀ ਕੈਂਡੀਡੇਟ ਖੜਨਗੇ, ਭਾਜਪਾ ਦੇ ਨਹੀਂ ਖੜਨਗੇ, ਜਿਸ ਕਰਕੇ ਬਹੁਤ ਸਾਰੇ ਹਲਕਿਆਂ ਦੇ ਵਿੱਚੋਂ ਭਾਜਪਾ ਆਗੂਆਂ ਦਾ ਇਹ ਕਹਿਣਾ ਹੈ ਕਿ ਗੱਠਜੋੜ ਨਾ ਕੀਤਾ ਜਾਵੇ, ਗਰਾਊਂਡ ਪੱਧਰ ਤੇ BJP ਨੂੰ ਮਜ਼ਬੂਤ ਕੀਤਾ ਜਾਵੇ, ਜਿਸ ਨੂੰ ਲੈ ਕੇ ਚਾਰਾਜੋਈ ਚੱਲ ਵੀ ਰਹੀ ਹੈ। ਜੋ ਸੁਨੀਲ ਜਾਖੜ ਨੇ, ਉਹਨਾਂ ਨੇ ਪਿਛਲੇ ਦਿਨੀ ਆਪਣੇ ਭਤੀਜੇ ਨੂੰ, ਕਿਉਂਕਿ ਉਹਨਾਂ ਨੇ ਹੁਣ ਜਿਹੜੀ ਮਾਘੀ ਦੇ ਵਿੱਚ ਕਾਨਫਰੰਸ ਹੋਈ ਹੈ ਉੱਥੇ ਜਿਹੜੀਆਂ ਬੱਸਾਂ ਗਈਆਂ, ਉੱਥੇ ਸੰਦੀਪ ਜਾਖੜ ਜੋ ਇਸ ਵਕਤ ਵਿਧਾਇਕ ਨੇ, ਆਜ਼ਾਦ ਵਿਧਾਇਕ ਨੇ, ਉਹਨਾਂ ਨੇ ਕਮਲ ਦੇ ਨਿਸ਼ਾਨ ਦੇ ਨਾਲ ਜਿਹੜੇ ਆਪਣੇ ਪੋਸਟਰ ਤੇ ਜਿਹੜੀ ਭਾਜਪਾ ਦੀ ਵੱਡੀ ਲੀਡਰਸ਼ਿਪ ਹੈ ਉਹਨਾਂ ਦੀਆਂ ਤਸਵੀਰਾਂ ਲਾ ਕੇ ਬੱਸਾਂ ਉੱਥੇ ਭੇਜੀਆਂ। ਹੁਣੇ-ਹੁਣੇ ਚਰਨਜੀਤ ਸਿੰਘ ਬਰਾੜ ਜੋ Akali Dal ਪੁਨਰ ਸੁਰਜੀਤ ਚੋਂ ਮਾਲਵਾ ਦੇ ਵਿੱਚ ਉਹਨਾਂ ਦਾ ਕਾਫੀ ਆਧਾਰ ਹੈ, ਉਹ ਵੀ BJP ਦੇ ਵਿੱਚ ਗਏ ਹੈ। ਕਹਿਣ ਦਾ ਭਾਵ BJP ਇਸ ਵਕਤ ਆਪਣੇ ਆਪ ਨੂੰ ਗਰਾਊਂਡ ਪੱਧਰ ਤੇ ਸਟਰੋਂਗ ਕਰਨ ਦੇ ਵਿੱਚ ਲੱਗੀ ਹੋਈ ਹੈ ਔਰ ਅਜੇ ਥੋੜ੍ਹਾ ਸਮਾਂ ਹੈ, ਤਦ ਤੱਕ ਜੇਕਰ BJP ਇਸੇ ਤਰ੍ਹਾਂ ਆਪਣਾ ਕਾਫਲਾ ਵਧਾਉਂਦੀ ਜਾਂਦੀ ਹੈ ਤਾਂ ਉਹ ਕਦੀ ਵੀ ਗੱਠਜੋੜ ਨਹੀਂ ਕਰਨਗੇ, ਕਿਉਂਕਿ ਬਹੁਤ ਸਾਰੀ ਲੀਡਰਸ਼ਿਪ ਭਾਜਪਾ ਦੀ ਜਿਹੜੀ ਪੁਰਾਣੀ ਹੈ ਉਹ ਗੱਠਜੋੜ ਦੇ ਹੱਕ ਵਿੱਚ ਨਹੀਂ ਹੈ। ਧੰਨਵਾਦ।